ਉਹ ਕਿਵੇਂ ਆ ਧੀਰੇ?
ਠੀਕ ਆ।
ਟਰੈਕਟਰ ਦੇ ਯਾਰ ਆਪਦਾ, ਚਾਰ ਪਈਏ ਨੇ, ਚਾਰ ਲੱਤੜਨਾ ਤੇਰਾ ਟਰੈਕਟਰ ਭਾਰਾ।
ਓਹੋ, ਟਰੈਕਟਰ ਤਾਂ ਤੂੰ ਲੈ ਜਾਂਦਾ, ਆਹ ਵੇਖ ਲਾ ਡੂੜ ਲੱਤ ਤੇ ਕਰਿਆ ਪਿਆ। ਇਹ ਸਾਰੇ ਜਿੰਦਰ ਦੇ ਕੰਮ। ਕੱਲ ਉਹ ਲੈ ਗਿਆ ਕਿ ਚਾਰ ਪਾਉਣੇ ਆ ਅਸੀਂ। ਮਾਂ ਦਾ ਪੁੱਤਾ, ਜੇ ਪੈਂਚਰ ਹੋ ਗਿਆ ਕਮ ਸੇ ਕਮ ਇਹਦੇ ਚ ਹਵਾ ਭਰ ਕੇ ਹੀ ਖਿਲਾਰ ਜਾ, ਜਾਂ ਮੈਨੂੰ ਦੱਸ ਦੇ ਮੈਂ ਕੋਈ ਹੱਲ ਕਰ ਜਾ। ਰਾਤ ਚੁੱਪ ਕਰਕੇ ਨਾ ਇਹਨੂੰ ਪੈਂਚਰ ਨੂੰ ਐਂ ਲਾ ਗਿਆ, ਟਾਇਰ 'ਚ ਵੀ ਭਾਣ ਪੈ ਗਈ, ਹੋ ਸਕਦਾ ਬਈ ਟੂਪ ਵੀ ਪਾੜ ਗਈ ਹੋਵੇ। ਵੀ ਐਡਾ ਮੂਰਖ ਬੰਦਾ ਨਹੀਂ ਪੈਂਚਰ ਲਵਾਉਣਾ, ਤੂੰ ਮੈਨੂੰ ਦੱਸ ਜਾਂ ਮੈਂ ਤਾਂ ਕੋਈ ਹੱਲ ਕਰਨਾ ਇਹਦਾ।
ਚੱਲ ਠੀਕ ਆ ਫਿਰ।
ਹਾਂ ਹਾਂ, ਨਹੀਂ ਜਵਾਬ ਨਹੀਂ ਸੀ ਕੋਈ ਤੈਨੂੰ।
ਉਹ ਧੀਰੇ ਦਬ ਦੋ ਬਾਹਰ ਖੋਲੀ ਯਾਰ। ਉਹ ਟਰੈਕਟਰ ਦਾ ਮੈਂ ਚਾਰ ਪਾਉਣ ਨੂੰ ਮੰਗ ਲਿਆ ਯਾਰ ਕਿਸੇ ਦਾ, ਹੁਣ ਰੱਬ ਨੇ ਮੀਂਹ ਪਾਤਾ। ਉਹ ਵਾਹਣ 'ਚ ਤਾਂ ਤੈਨੂੰ ਪਤਾ ਚਾਰ ਪੈਣਾ ਨਹੀਂ ਯਾਰ, ਹੁਣ ਘਰੇ ਮੱਕੀ ਵੱਢ ਕੇ ਲਿਆਉਣੀ ਪੈਣੀ ਆ, ਤੇ ਹੁਣ ਟਰਾਲੀਆਂ ਘਟ ਗਈਆਂ, ਟਰਾਲੀ ਦੇ ਯਾਰ।
ਉਹ ਟਰਾਲੀ ਦਾ ਕਾਸ਼ ਉਹ ਖੜੀ ਬਈ ਜਮਾਂ ਵਿਹਲੀ ਆ। ਮਸਲਾ ਹੁਣ ਇਹ ਆ ਵੀ ਕੱਲ ਮੈਥੋਂ ਟਾਈਮ ਹੀ ਨਹੀਂ ਲੱਗਾ, ਇਹਦਾ ਕੋਈ ਹੱਲ ਹੀ ਨਹੀਂ ਹੋਇਆ ਹੈ। ਤੇ ਜੇ ਪਾਸੇ ਹੋਊ ਟਰਾਲੀ ਤਾਂ ਬਈ ਫੇਰ ਹੀ ਬਾਹਰ ਨਿਕਲੂ ਟਰਾਲੀ ਨੂੰ, ਤੈਨੂੰ ਕੋਈ ਜਵਾਬ ਨਹੀਂ, ਮਸਲਾ ਸਾਰਾ ਪੜੂਏ ਦਾ।
ਉਹ ਇਹਨੂੰ ਹਵਾ ਭਰ ਕੇ ਯਾਰ ਪਾਸੇ ਕਰ ਦਿੰਨੇ ਆ ਯਾਰ ਪੰਪ ਨਾਲ, ਕਿੱਡੀ ਕੁ ਵੱਡੀ ਗੱਲ ਆ।
ਉਹ ਯਾਰ ਤੇਰੀ ਵੀ ਮੂਰਖਾਂ ਵਾਲੀ ਗੱਲ ਐ। ਉਹ ਪਤੰਦਰਾ ਕਿਤੇ ਟਰੈਕਟਰ ਦੇ ਟਾਇਰਾਂ 'ਚ ਵੀ ਪੰਪਾਂ ਨਾਲ ਹਵਾ ਭਰੀਆਂ ਗਈਆਂ। ਜੇ ਹਵਾ ਮੰਨ ਕੇ ਚੱਲ ਮਾੜੀ ਮੋਟੀ ਭਰੀ ਵੀ ਗਈ, ਇਹਨੂੰ ਗਾਂਹ ਪਿਛਾਂਹ ਕਰੂੰਗਾ, ਜਿਹੜੀ ਮਾੜੀ ਮੋਟੀ ਟੂਬ ਬਚੀ ਐ ਉਹਦੀ ਵੀ ਨਿਸ਼ਾ ਹੋ ਜੂ, ਮਸਲੀ ਜਾਊ ਜਾਵਾਂ।
ਹੁਣ ਫਿਰ ਮੈਂ ਜਵਾਬ ਹੀ ਸਮਝਾਂ?
ਨਹੀਂ ਨਹੀਂ ਕਾ ਜਵਾਬ ਤੈਨੂੰ ਕੋਈ ਨਹੀਂ, ਹੁਣ ਐਂ ਦੱਸ ਵੀ ਮੇਰੇ ਕੋਲੇ ਹੱਲ ਹੀ ਕੋਈ ਹੈ ਨਹੀਂ ਯਾਰ।
ਠੀਕ ਆ ਯਾਰ।
ਤੇਰੇ ਵਰਗੇ ਵੀਹ ਆਉਂਦੇ ਹੱਥ ਨੂੰ, ਪੈਂਚਰ ਕਿਹੜਾ ਹੋਣਾ, ਜਾਣ ਕੇ ਜੈਕ ਲਾ ਕੇ ਖਿਲਾਰਿਆ। ਆਕਾਸ਼।
ਹਾਂ ਤੇਰੇ।
ਉਹ ਯਾਰ ਮੈਂ ਨਾ ਸੌਰੀ ਜਾ ਕੇ ਆਉਣਾ, ਹੱਥ ਨੂੰ ਹੀ ਮੁੜਿਓ ਤੇ ਮੈਨੂੰ ਗੱਡੀ ਦੇ ਵੀਰ ਬੰਦਾ, ਕਿਉਂਕਿ ਗੱਡੀ ਨਾਲ ਤੈਨੂੰ ਪਤਾ ਥੋੜੀ ਚੜ੍ਹਤੀ ਹੀ ਬਣ ਜਾਂਦੀ ਬੰਦੇ ਦੀ।
ਹੂੰ। ਉਹ ਗੱਡੀ ਤੇ ਲੈ ਜਾਂਦਾ, ਕੋਈ ਜਵਾਬ ਨਹੀਂ ਸੀ ਯਾਰ, ਸਾਡੇ ਨਾਲ ਨਾ ਮੂਹਰੇ ਕੱਟਾ ਬੰਨਤਾ।
ਉਹ ਕੱਟੇ ਦਾ ਕਿੱਡਾ ਕੰਮ ਆ, ਆਪਾਂ ਖੋਲ ਕੇ ਪਾਸੇ ਕਰ ਦਿੰਨੇ ਆ, ਜੇ ਤੇਰਾ ਦੇਣ ਦਾ ਇਰਾਦਾ ਹੈਗਾ ਗੱਡੀ।
ਉਹ ਜਿੱਦੇ ਮੈਂ ਤੇਰੇ ਘਰੇ ਟਰਾਲੀ ਮੰਗਣ ਗਿਆ, ਪਾਸੇ ਤਾਂ ਉਹਦੇ ਟਰੈਕਟਰ ਵੀ ਹੋ ਸਕਦਾ ਸੀ ਜੇ ਤੇਰਾ ਟਰਾਲੀ ਦੇਣ ਦਾ ਇਰਾਦਾ ਹੁੰਦਾ। ਇਹ ਤਾਂ ਤੇਰੇ ਹੱਥ ਨੂੰ ਹੱਥ ਆ, ਜੇ ਤੂੰ ਉਹਦੇ ਮੈਨੂੰ ਨਾ ਜਵਾਬ ਦਿੰਦਾ, ਅੱਜ ਮੈਂ ਨਹੀਂ ਤੈਨੂੰ ਜਵਾਬ ਦੇਣਾ ਸੀ।
ਹੁਣ ਫਿਰ ਬਈ ਹੱਲ ਕੋਈ ਨਹੀਂ?
ਹੱਲ ਤਾਂ ਹੈਗਾ।
ਉਹ ਕੀ ਬਈ?
ਆਪਣੇ ਪਿੰਡੋਂ ਆਟੋ ਜਾਂਦੇ ਆ, ਦਸ ਰੁਪਏ ਦੇ ਉਹਨਾਂ ਨੂੰ, ਟੌਰ ਨਾਲ ਬਹਿ ਕੇ ਜਾ।